ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪੁਰਾਣੇ ਵੇਲਿਆਂ ਦੀ ਗੱਲ ਹੈ। ਕਹਿੰਦੇ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਮਨੁੱਖ ਰਹਿੰਦਾ ਸੀ। ਕਹਿੰਦੇ ਉਹਨਾਂ ਦੇ ਘਰ ਅੰਤਾਂ ਦੀ ਗਰੀਬੀ ਸੀ। ਕਹਿੰਦੇ ਉਹਦੇ ਕੋਲ ਇੱਕ ਪੁੱਤਰ ਦੀ ਦਾਤ ਪ੍ਰਾਪਤ ਹੋਈ ਤੇ ਇੱਕ ਧੀ ਦੀ ਦਾਤ ਪ੍ਰਾਪਤ ਹੋਈ। ਕਹਿੰਦੇ ਧੀ ਪੁੱਤ ਹੌਲੀ ਹੌਲੀ ਵੱਡੇ ਹੋਣ ਲੱਗੇ ਤੇ ਉਹਦੀ ਘਰ ਵਾਲੀ ਕਹਿੰਦੀ ਕਿ ਹੁਣ ਧੀ ਪੁੱਤ ਜਵਾਨ ਹੋਣ ਵਾਲੇ ਨੇ, ਵੱਡੇ ਹੋਣ ਵਾਲੇ ਨੇ, ਆਪਾਂ ਇਹਨਾਂ ਨੂੰ ਸਕੂਲ ਵੀ ਪੜ੍ਹਨੇ ਪਾਈਏ, ਜ਼ਰੂਰਤ ਦੀਆਂ ਹਰੇਕ ਚੀਜ਼ਾਂ ਨੂੰ ਦਿਆ ਕਰੀਏ। ਕਹਿੰਦੇ ਦੋਵੇਂ ਜਾਣੇ ਕਹਿੰਦੇ ਕਿ ਠੀਕ ਹੈ। ਹੁਣ ਵਿਚਾਰਾ ਦਿਹਾੜੀ ਕਰਕੇ ਲਿਆਉਂਦਾ ਸੀ, ਉਹਦੇ ਨਾਲ ਮਸਾਂ ਘਰ ਦਾ ਗੁਜ਼ਾਰਾ ਚੱਲਦਾ ਸੀ। ਕਹਿੰਦੇ ਅੱਜ ਪਤਨੀ ਨੇ ਕਿਹਾ ਕਿ ਅੱਜ ਇੰਨੇ ਕੁ ਪੈਸੇ ਇਕੱਠੇ ਕਰਕੇ ਲੈ ਆਇਆ, ਜੇ ਕੱਲ੍ਹ ਨੂੰ ਇਹਨਾਂ ਨੂੰ ਪੜ੍ਹਨ ਪਾ ਸਕੀਏ। ਤੇ ਕਹਿੰਦੇ ਉਹ ਹੁਣ ਜਾਂਦਾ, ਪਰ ਅੱਜ ਤੇ ਦਿਹਾੜੀ ਵੀ ਨਹੀਂ ਮਿਲਦੀ। ਕਹਿੰਦੇ ਕਿ ਓਨੇ ਤਾਂ ਹੋਰ ਪੈਸੇ ਨਹੀਂ ਮੇਰੇ ਕੋਲ, ਘਰ ਦੇ ਰਾਸ਼ਨ ਲੈ ਕੇ ਜਾਣ ਲਈ ਪੈਸੇ ਨਹੀਂ। ਕਹਿੰਦਾ ਸੋਚਦਾ ਐਵੇਂ ਕਰਦਾ, ਆਪਣੇ ਖੇਤ 'ਚ ਜਾ ਕੇ, ਭਾਵ ਜਿਹੜਾ ਖੇਤ ਦਾ ਟੁਕੜਾ ਹੁੰਦਾ, ਕਹਿੰਦਾ ਉਹ ਬੰਜਰ ਹੀ ਪਿਆ ਹੁੰਦਾ, ਉੱਥੇ ਪਾਣੀ ਤੇ ਨਹੀਂ ਉੱਥੇ ਕੁਝ ਵੀ ਲੱਗਦਾ, ਜਿਸ ਕਰਕੇ ਫਸਲ ਨਹੀਂ ਸੀ ਹੁੰਦੀ। ਉੱਥੇ ਜਾ ਕੇ ਕਹਿੰਦਾ ਐਵੇਂ ਕਰਦਾ, ਜਿਨ੍ਹਾਂ ਦੇ ਮਾਂ ਪਿਓ ਨਹੀਂ ਹੁੰਦੇ ਉਹਨਾਂ ਦਾ ਵੀ ਪਾਲਣ ਪੋਸ਼ਣ ਹੋ ਜਾਂਦਾ। ਰੱਸਾ ਫੜਿਆ ਤੇ ਆਪਣੇ ਗਲ 'ਚ ਪਾਉਣ ਲੱਗਾ। ਇਹਨਾਂ ਨੂੰ ਕਹਿੰਦੇ ਜਿਹੜਾ ਉੱਥੇ ਇੱਕ ਸੰਤ ਫਕੀਰ ਲੰਘਦੇ ਪਏ ਸਨ। ਉਹਨਾਂ ਕਿਹਾ ਕਿ ਭਲਿਆ ਪੁਰਖਾ, ਇਹ ਕੀ ਕਰਦਾ ਪਿਆ? ਹੁਣ ਸੰਤ ਫਕੀਰ ਜੀ ਨੂੰ ਦੱਸਦਾ ਕਿ ਘਰ ਗਰੀਬੀ ਹੈ, ਇਹਦੇ ਕਰਕੇ ਇਹ ਕੁਝ ਕਰਨ ਚੱਲਿਆ। ਸੰਤ ਫਕੀਰ ਕਹਿੰਦੇ, ਭਲਿਆ ਪੁਰਖਾ, ਇਹ ਜਿਹੜਾ ਜੀਵਨ ਦਾਨ ਹੈ ਪਰਮਾਤਮਾ ਨੇ ਦਿੱਤਾ ਹੈ, ਐਵੇਂ ਨਾ ਕਰ। ਤੇਰੇ ਖੇਤ ਦੇ ਇੱਕ ਪਰਲੇ ਪਾਸੇ ਉੱਥੇ ਚਾਰ ਟੱਪੇ ਕਹੀ ਨਾਲ ਮਾਰੀਂ ਤੇ ਤੇਰੀ ਸਾਰੀ ਗਰੀਬੀ ਦੂਰ ਹੋ ਜਾਵੇਗੀ, ਪਰ ਯਾਦ ਰੱਖੀਂ ਪੰਜਵਾਂ ਟੱਪਾ ਨਾ ਮਾਰੀਂ। ਪੰਜਵਾਂ ਟੱਪਾ ਤੇਰੇ ਘਰ ਦੁੱਖ ਮੁਸ਼ਕਲਾਂ ਇਸ ਤੋਂ ਵੀ ਵੱਧ ਲੈ ਕੇ ਆਵੇਗਾ। ਕਹਿੰਦੇ ਕਿ ਉਹ ਸੰਤ ਫਕੀਰ ਉੱਥੋਂ ਚਲੇ ਗਏ। ਉਹਨਾਂ ਦੱਸਿਆ ਨਾਲ ਹੀ ਇੱਥੇ ਜਿਹੜਾ ਜੰਗਲ ਹੈ ਉੱਥੇ ਮੈਂ ਰਹਿੰਦਾ ਹਾਂ। ਹੁਣ ਘਰ ਜਾਂਦਾ ਤੇ ਕਹੀ ਲੈ ਕੇ ਆਉਂਦਾ ਤੇ ਕਹਿੰਦੇ ਇੱਕ ਹੀ ਟੱਪਾ ਮਾਰਦਾ ਤੇ ਵਿੱਚੋਂ ਚਾਰ ਉਹਨੂੰ ਹੀਰੇ ਲੱਭਦੇ ਨੇ। ਉਹ ਹੀਰੇ ਬੜੇ ਬੇਸ਼ਕੀਮਤੀ ਹੁੰਦੇ ਨੇ। ਘਰ ਲੈ ਕੇ ਚਲਾ ਜਾਂਦਾ। ਘਰ ਜਾ ਕੇ ਆਪਣੀ ਪਤਨੀ ਨੂੰ ਦੱਸਦਾ ਕਿ ਹੁਣ ਆਪਾਂ ਨੂੰ ਗਰੀਬੀ 'ਚ ਕਦੇ ਵੀ ਕੁਝ ਵੀ ਦਲਿੱਦਰ ਤੇ ਗਰੀਬੀ ਆਪਣੇ ਕੋਹਾਂ ਤੋਂ ਦੂਰ ਹੋ ਗਈ। ਉਹ ਕਹਿੰਦੇ ਕਿ ਕਿਵੇਂ ਹੋਇਆ? ਕਹਿੰਦਾ ਕਿ ਐਵੇਂ ਸੰਤ ਫਕੀਰ ਨੇ ਦੱਸਿਆ, ਆਪਣੀ ਜ਼ਮੀਨ ਦੇ ਪਰਲੇ ਪਾਸੇ ਤੂੰ ਟੱਪਾ ਮਾਰ ਤੇ ਤੈਨੂੰ ਉੱਥੇ ਜਿਹੜਾ ਚਾਰ ਟੱਪੇ ਮਾਰੀਂ ਤੇਰੀ ਸਾਰੀ ਗਰੀਬੀ ਦੂਰ ਹੋ ਜਾਵੇਗੀ, ਪਰ ਪੰਜਵਾਂ ਟੱਪਾ ਨਾ ਮਾਰੀਂ। ਉਹ ਕਹਿੰਦੀ ਕਿ ਤੁਸੀਂ ਕਿੰਨੇ ਟੱਪੇ ਮਾਰੇ ਨੇ? ਉਹ ਕਹਿੰਦਾ ਕਿ ਮੈਂ ਤਾਂ ਇੱਕ ਹੀ ਟੱਪਾ ਮਾਰ ਕੇ ਆ ਗਿਆ ਹਾਂ। ਕਹਿੰਦੀ ਫਿਰ ਕੱਲ੍ਹ ਚੱਲਾਂਗੇ, ਬਾਕੀ ਟੱਪੇ ਵੀ ਮਾਰ ਕੇ ਉੱਥੇ ਕਹੀ ਨਾਲ ਪੁੱਟ ਕੇ ਬਾਕੀ ਸਮਾਨ ਵੀ ਲੈ ਆਵਾਂਗੇ। ਕਹਿੰਦਾ, ਚੱਲ ਠੀਕ ਹੈ। ਦੋਵੇਂ ਜਾਣੇ ਜਾਣ ਲੱਗ ਪਏ ਤੇ ਪੁੱਤਰ ਕਹਿੰਦਾ, ਮੈਂ ਵੀ ਨਾਲ ਜਾਣਾ। ਉਹਨਾਂ ਬੜਾ ਸਮਝਾਇਆ ਕਿ ਤੂੰ ਘਰ ਰਹਿ। ਉਹਨੇ ਕਿਹਾ ਕਿ ਨਹੀਂ, ਮੈਂ ਨਾਲ ਹੀ ਜਾਣਾ। ਉਸ ਨੂੰ ਲੈ ਕੇ ਚਲੇ ਗਏ ਤੇ ਹੁਣ ਉਹਨੇ ਦੂਜਾ ਟੱਪਾ ਮਾਰਿਆ, ਉੱਥੋਂ ਹੋਰ 4 ਹੀਰੇ ਲੱਭੇ। ਐਵੇਂ ਕਰਦੇ ਕਰਦੇ 4 ਟੱਪੇ ਮਾਰ ਦਿੱਤੇ। ਪਹਿਲਾਂ ਹੀਰੇ, ਸੋਨਾ, ਚਾਂਦੀ ਬੜਾ ਕੁਝ ਲੱਭਿਆ। ਕਹਿੰਦਾ, ਚਲੋ ਹੁਣ ਭਗਵਾਨ ਨੇ ਘਰ ਚੱਲੀਏ। ਸੰਤ ਫਕੀਰ ਨੇ ਤਾਂ ਆਪਣੀ ਜੂਨ ਸੁਧਾਰ ਦਿੱਤੀ। ਪਤਨੀ ਕਹਿਣ ਲੱਗੀ, ਨਹੀਂ ਜੀ, ਆਪਾਂ ਘਰ ਨਹੀਂ ਜਾਣਾ, ਅੱਗੇ ਵੀ ਆਪਾਂ ਹੋਰ ਟੱਪੇ ਮਾਰੀਏ, ਇੱਕ ਦੋ ਥਾਂ ਰਹਿੰਦੀ ਏ, ਤਾਂ ਉਸ ਤੋਂ ਬਾਅਦ ਆਪਾਂ ਘਰ ਚੱਲਦੇ ਹਾਂ। ਕਹਿੰਦਾ ਕਿ ਨਹੀਂ ਭਗਵਾਨ ਨੇ, ਉਹ ਸੰਤ ਜੀ ਨੇ ਕਿਹਾ ਸੀ ਕਿ ਅੱਗੋਂ 5 ਟੱਪੇ ਨਹੀਂ ਮਾਰਨੇ, ਨਹੀਂ ਤਾਂ ਫਿਰ ਜਿਹੜਾ ਤੇਰੇ ਕੋਲ ਹੈ ਉਹ ਵੀ ਗਵਾ ਬੈਠੋਗੇ। ਉਹ ਨਾ ਮੰਨੀ। ਉਹਨੇ ਛੇਤੀ ਨਾਲ ਕਹੀ ਫੜੀ ਤੇ ਆਪ ਟੱਪਾ ਮਾਰਨ ਲੱਗੀ। ਹੁਣ ਉਹਦਾ ਪੁੱਤ ਜਿਵੇਂ ਪਹਿਲਾਂ ਉਹ ਜਦੋਂ ਟੱਪਾ ਮਾਰਦੇ ਸੀ, ਛੇਤੀ ਨਾਲ ਹੀਰੇ ਚੁੱਕ ਲੈਂਦਾ ਸੀ, ਛੇਤੀ ਨਾਲ ਸੋਨਾ ਚੁੱਕ ਲੈਂਦਾ ਸੀ। ਜਿਵੇਂ ਉਹ ਟੱਪਾ ਮਾਰਨ ਲੱਗੀ, ਉਹ ਇੱਕੋ ਦਮ ਥੱਲੇ ਹੋਇਆ, ਭੱਜ ਕੇ ਚੁੱਕ ਲਵਾਂ। ਕਹਿੰਦੇ ਕਿ ਉਹਦੀ ਗਰਦਨ ਉਹਦੇ ਧੜ ਨਾਲੋਂ ਅਲੱਗ ਹੋ ਗਈ। ਕਹਿੰਦੇ ਉੱਥੇ ਬੈਠ ਕੇ ਉੱਚੀ ਉੱਚੀ ਰੋਣ ਲੱਗ ਗਈ। ਜਦੋਂ ਰੋਏ ਕੁਰਲਾਏ, ਉਹਨਾਂ ਕਿਹਾ ਕਿ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਤੂੰ ਇਹ ਕੰਮ ਨਾ ਕਰ, ਇਹ ਕੰਮ ਤੋਂ ਤੂੰ ਬਾਜ਼ ਆ ਜਾ। ਸੰਤ ਫਕੀਰ ਨੇ ਕਿਹਾ ਸੀ ਕਿ 4 ਹੀ ਟੱਪੇ ਮਾਰਨੇ ਨੇ ਤੇ ਉਹਦੇ 'ਚ ਆਪਾਂ ਨੂੰ ਇੰਨਾ ਕੁਝ ਮਿਲ ਗਿਆ ਸੀ, ਜਿਸ ਦੇ ਨਾਲ ਆਪਣੀਆਂ ਆਉਣ ਵਾਲੀਆਂ 7 ਪੁਸ਼ਤਾਂ ਵੀ ਬੈਠ ਕੇ ਖਾ ਸਕਦੀਆਂ ਨੇ। ਤੇ ਹੁਣ ਦੇਖ, ਹੁਣ ਬਚਿਆ ਹੀ ਕੁਝ ਨਹੀਂ, ਤੇ ਹੁਣ ਤੂੰ ਕੀ ਕਰੇਂਗੀ? ਕਹਿੰਦੇ ਕਿ ਉੱਥੇ ਬੈਠ ਕੇ ਰੋਣ ਕੁਰਲਾਉਣ ਲੱਗ ਗਏ। ਕਹਿੰਦੇ ਕਿ ਜਿਹਨੇ ਤੈਨੂੰ ਉਹ ਸਾਰਾ ਕੁਝ ਦੱਸਿਆ ਤੂੰ ਉਹਦੇ ਕੋਲ ਲੈ ਚੱਲ। ਕਹਿੰਦੇ ਹੁਣ ਭੱਜਦੇ ਭੱਜਦੇ ਉਹ ਸੰਤ ਫਕੀਰ ਜੀ ਦੇ ਕੋਲ ਗਏ। ਜਾ ਕੇ ਸੰਤ ਫਕੀਰ ਜੀ ਨੂੰ ਸਾਰੀ ਗੱਲਬਾਤ ਦੱਸੀ। ਸੰਤ ਫਕੀਰ ਜੀ ਕਹਿੰਦੇ ਕਿ ਤੂੰ ਪਹਿਲਾਂ ਹੀ ਤੁਹਾਨੂੰ ਕਿਹਾ ਸੀ ਕਿ ਇਹ ਕੰਮ ਨਾ ਕਰੋ, ਪਰ ਤੁਸੀਂ ਬਾਜ਼ ਨਹੀਂ ਆਏ। ਹੁਣ ਉਹ ਰੋਵੋ ਤੇ ਕੁਰਲਾਵੋ। ਹੁਣ ਸੰਤ ਫਕੀਰ ਤੇ ਦਇਆ ਦਾ ਘਰ ਹੁੰਦੇ ਨੇ। ਉਹਨਾਂ ਕਿਹਾ ਕਿ ਪੁੱਤਰ ਤੇ ਤੇਰਾ ਠੀਕ ਹੋ ਜਾਏਗਾ, ਪਰ ਇਹਦੇ ਬਦਲੇ ਤੈਨੂੰ ਇੱਕ ਕੰਮ ਕਰਨਾ ਪਵੇਗਾ। ਉਹ ਕਹਿੰਦੇ ਕਿ ਆਪਣੇ ਘਰੋਂ ਇੱਕ ਚੀਜ਼ ਬਾਹਰ ਕੱਢ ਕੇ ਸੱਟ ਦਿਓ। ਕਹਿੰਦੇ ਜਿੰਨੀਆਂ ਚੀਜ਼ਾਂ ਕਹੋਗੇ ਓਨੀਆਂ ਹੀ ਸੁੱਟ ਦੇਵਾਂਗੇ। ਉਹ ਕਹਿੰਦੇ ਕਿ ਸਿਰਫ ਤੇ ਸਿਰਫ ਆਪਣੇ ਘਰੋਂ ਇੱਕੋ ਚੀਜ਼ ਸੁੱਟ ਦਿਓ। ਕਹਿੰਦੇ ਕਿ ਦੱਸੋ। ਕਹਿੰਦੇ ਤੁਸੀਂ ਆਪਣੇ ਘਰੋਂ ਲਾਲਚ ਕੱਢ ਕੇ ਬਾਹਰ ਸੁੱਟ ਦਿਓ। ਜੇ ਤੂੰ ਲਾਲਚ ਕੱਢ ਕੇ ਆਪਣੇ ਘਰੋਂ ਬਾਹਰ ਸੁੱਟ ਦਿੱਤਾ ਤੇ ਹਮੇਸ਼ਾ ਸੁਖੀ ਰਹੋਗੇ ਤੇ ਤੇਰਾ ਪੁੱਤਰ ਜਿਉਂਦਾ ਹੋ ਜਾਵੇਗਾ। ਕਹਿੰਦੇ ਠੀਕ ਹੈ, ਮੈਂ ਐਵੇਂ ਹੀ ਕਰਾਂਗੀ। ਹੁਣ ਉਹਦੇ ਘਰ ਵਾਲੀ ਕਹਿੰਦੇ ਕਿ ਇੱਕ ਚੀਜ਼ ਕਰਨੀ ਪੈਣੀ। ਉਹਨੇ ਕਿਹਾ ਜੀ ਮੈਂ ਸਭ ਕੁਛ ਕਰਾਂਗਾ। ਕਹਿੰਦੇ ਕਿ ਹੁਣ ਤੂੰ ਪਰਮਾਤਮਾ ਦੀ ਭਗਤੀ 'ਚ ਲੀਨ ਹੋ ਜਾ ਤੇ ਇੱਥੇ ਬੈਠ ਕੇ ਹੁਣ ਜਿਸ ਥਾਂ 'ਤੇ ਮੈਂ ਬੈਠਾ ਇੱਥੇ ਹੁਣ ਤੂੰ ਬੈਠ ਕੇ ਪਰਮਾਤਮਾ ਦਾ ਨਾਮ ਜਪਿਆ ਕਰ, ਮੈਂ ਅਗਾਂਹ ਜਾਣਾ ਚਾਹੁੰਦਾ। ਕਹਿੰਦੇ ਕਿ ਇੰਨਾ ਕਹਿ ਕੇ ਉਹਨਾਂ ਕਿਹਾ ਜਾ, ਤੇਰਾ ਪੁੱਤਰ ਜਿਉਂਦਾ ਹੋ ਜਾਵੇਗਾ।
ਕਹਿੰਦੇ ਉੱਥੋਂ ਚਲੇ ਗਏ ਤੇ ਜਿਵੇਂ ਦੇਖਿਆ ਤੇ ਪੁੱਤਰ ਜਾਂਦੇ ਨੂੰ ਜਿਉਂਦਾ ਹੋ ਚੁੱਕਿਆ ਸੀ। ਕਹਿੰਦੇ ਉਹਨੇ ਉਹਦੀ ਘਰ ਵਾਲੀ ਕਹਿੰਦੀ ਕਿ ਚਲੋ ਚੱਲੀਏ। ਉਹਨੇ ਕਿਹਾ ਕਿ ਨਹੀਂ, ਹੁਣ ਮੈਂ ਘਰ ਨਹੀਂ ਜਾਣਾ, ਮੈਂ ਇੱਥੋਂ ਹੀ ਵਾਪਸ ਜਾਵਾਂਗਾ। ਕਹਿੰਦੇ ਕਿ ਜਦੋਂ ਉਸ ਥਾਂ 'ਤੇ ਗਿਆ ਤਾਂ ਉਹ ਸੰਤ ਫਕੀਰ ਸਵਾਸ ਤਿਆਗ ਚੁੱਕੇ ਸੀ। ਉਹਨਾਂ ਦੇ ਰਹਿੰਦੇ ਸਵਾਸ ਉਹਦੇ ਪੁੱਤਰ ਨੂੰ ਦੇ ਚੁੱਕੇ ਸਨ। ਕਹਿੰਦੇ ਹੁਣ ਉਹਨਾਂ ਦੇ ਅੰਤਿਮ ਜੋ ਵੀ ਸੰਸਕਾਰ ਸੀ ਉਹਦੇ ਕਰਕੇ ਉਹ ਥਾਂ 'ਤੇ ਹੁਣ ਆਪ ਪਰਮਾਤਮਾ ਦਾ ਨਾਮ ਜਪਣ ਲੱਗਾ। ਕਹਿੰਦੇ ਬੜੇ ਵਰ੍ਹੇ ਲੰਘ ਗਏ, ਉੱਥੇ ਬੈਠ ਕੇ ਨਾਮ ਜਪਦਾ ਰਿਹਾ। ਉਸ ਦੇਸ਼ ਦਾ ਕਹਿੰਦੇ ਜੋ ਰਾਜਾ ਸੀ, ਉਹਦੇ ਕੋਲ ਪੁੱਤਰ ਦੀ ਦਾਤ ਬੜੇ ਲੰਮੇ ਅਰਸੇ ਬਾਅਦ ਪ੍ਰਾਪਤ ਹੋਈ। ਉਹਦੀ ਕੋਈ ਔਲਾਦ ਨਹੀਂ ਸੀ। ਜਦੋਂ ਪੁੱਤਰ ਦੀ ਦਾਤ ਹੋਈ ਤੇ ਉਹਨੇ ਬੜਾ ਵੱਡਾ ਜਸ਼ਨ ਮਨਾਇਆ। ਕਹਿੰਦੇ ਕਿ ਜਿੰਨੇ ਸੰਤ ਫਕੀਰ ਸਨ, ਸਭ ਨੂੰ ਸੱਦਾ ਦੇ ਕੇ ਪ੍ਰਸ਼ਾਦਾ ਖਵਾਇਆ। ਕਹਿੰਦੇ ਕਿਸੇ ਨੇ ਫਿਰ ਰਾਜੇ ਨੂੰ ਕਿਹਾ ਕਿ ਰਾਜਾ, ਤੂੰ ਤਾਂ ਕਹਿੰਦਾ ਕਿ ਤੂੰ ਸਾਰੇ ਸੰਤ ਫਕੀਰਾਂ ਨੂੰ ਉਹਨਾਂ ਨੂੰ ਪ੍ਰਸ਼ਾਦਾ ਖਵਾਉਂਦਾ ਹੈ, ਪਰ ਜੰਗਲ ਦੇ ਵਿੱਚ ਇੱਕ ਸੰਤ ਫਕੀਰ ਨੇ ਬੜੇ ਲੰਮੇ ਅਰਸੇ ਤੋਂ ਉੱਥੇ ਨਾਮ ਜਪਦੇ ਪਏ ਨੇ ਤੇ ਉਹਨਾਂ ਨੂੰ ਤੂੰ ਪ੍ਰਸ਼ਾਦਾ ਨਹੀਂ ਛਕਾਇਆ। ਕਹਿੰਦੇ ਰਾਜਾ ਆਪ ਚੱਲ ਕੇ ਥਾਲੀ 'ਚ ਪ੍ਰਸ਼ਾਦਾ ਪਾ ਕੇ ਤੇ ਉਹਨਾਂ ਦੇ ਕੋਲ ਆਇਆ, ਉਹਨਾਂ ਨੂੰ ਪ੍ਰਸ਼ਾਦਾ ਛਕਾਉਣ ਲੱਗਾ। ਉਹ ਕਹਿੰਦਾ ਕਿ ਰਾਜਨ, ਇਹ ਕਾਹਦੀ ਖੁਸ਼ੀ 'ਚ? ਉਹ ਕਹਿੰਦਾ ਕਿ ਮੇਰੇ ਕੋਲ ਪੁੱਤਰ ਦੀ ਦਾਤ ਪ੍ਰਾਪਤ ਹੋਈ ਹੈ। ਪਹਿਲਾਂ ਮੈਨੂੰ ਇਹ ਸੀ ਕਿ ਮੇਰਾ ਰਾਜ ਭਾਗ ਜਿਹੜਾ ਉਹ ਐਵੇਂ ਕੌਣ ਸਾਂਭੇਗਾ, ਹੁਣ ਪੁੱਤਰ ਹੋ ਗਿਆ, ਹੁਣ ਮੈਨੂੰ ਕਿਸੇ ਚੀਜ਼ ਦੀ ਚਿੰਤਾ ਨਹੀਂ। ਉਹਨੇ ਕਿਹਾ ਕਿ ਅੱਛਾ। ਉਹ ਕਹਿੰਦਾ ਕਿ ਮਹਾਰਾਜ, ਮੇਰੇ ਮਨ 'ਚ ਇੱਕ ਸਵਾਲ ਹੈ, ਮੈਂ ਜਿਹੜਾ ਰਾਜਾ ਬਣਿਆ ਹਾਂ, ਹੁਣ ਕੋਈ ਜਿਹੜਾ ਵੀ ਵੇਖੋ ਤੁਸੀਂ ਸੰਤ ਫਕੀਰ ਹੋ, ਮੈਂ ਰਾਜਾ ਬਣਿਆ, ਮੇਰੇ ਨਾਲ ਹੋਰ ਵੀ ਕਈ ਜੰਮੇ ਹੋਣਗੇ। ਕਹਿੰਦਾ ਕਿ ਉਹ ਬੜੇ ਗਰੀਬ ਨੇ, ਪਰ ਐਸਾ ਕਿਉਂ, ਮੈਨੂੰ ਹੀ ਰਾਜ ਭਾਗ ਕਿਉਂ ਮਿਲਿਆ? ਸੰਤ ਫਕੀਰ ਕਹਿੰਦੇ, ਤੇਰਾ ਸਵਾਲ ਤਾਂ ਬੜਾ ਸ਼ਾਨਦਾਰ ਹੈ, ਪਰ ਇਹਦਾ ਜਵਾਬ ਤੂੰ ਇੱਥੋਂ ਸਿੱਧਾ ਹੁਣ ਚਲਾ ਜਾ, ਅੱਗੇ ਸੰਤ ਫਕੀਰ ਹੋਣਗੇ ਥੋੜ੍ਹੀ ਦੂਰ 'ਤੇ ਕਹਿ ਲਓ ਮੇਰੇ ਵੀ ਗੁਰੂ ਨੇ, ਉਹ ਤੈਨੂੰ ਜਵਾਬ ਦੇਣਗੇ। ਜਦੋਂ ਉੱਥੇ ਜਾਂਦਾ ਤੇ ਉੱਥੇ ਤਿੰਨ ਸੰਤ ਫਕੀਰ ਬੈਠੇ ਹੁੰਦੇ ਨੇ, ਦੋ ਤੇ ਰੋਟੀ ਖਾ ਰਹੇ ਹੁੰਦੇ ਨੇ, ਜਿਹੜਾ ਤੀਜਾ ਹੁੰਦਾ ਉਹ ਬੈਠ ਕੇ ਸਵਾਹ ਖਾਈ ਜਾਂਦਾ। ਉਹ ਜਾ ਕੇ ਨਮਸਕਾਰ ਕਰਦਾ, ਦੱਸਦਾ ਮੇਰਾ ਸਵਾਲ ਆਇਆ, ਮੈਨੂੰ ਇੱਕ ਸੰਤ ਫਕੀਰ ਜੀ ਨੇ ਭੇਜਿਆ, ਉਹਨਾਂ ਕਿਹਾ ਕਿ ਤੁਸੀਂ ਮੇਰੇ ਗੁਰੂ ਹੋ ਤੇ ਇਸ ਦਾ ਜਵਾਬ ਦਿਓਗੇ, ਮੈਨੂੰ ਰਾਜ ਭਾਗ ਕਿਸ ਕਰਕੇ ਮਿਲਿਆ? ਉਹ ਕਹਿੰਦੇ ਕਿ ਇਸ ਤੋਂ ਅੱਗੇ ਸਾਡਾ ਵੀ ਗੁਰੂ ਬੈਠਾ, ਤੂੰ ਉੱਥੇ ਜਾ ਕੇ ਉਹ ਤੈਨੂੰ ਜਵਾਬ ਦੇਣਗੇ। ਅੱਗੇ ਜਾਂਦਾ, ਉੱਥੇ ਤਿੰਨ ਜਾਣੇ ਫਿਰ ਬੈਠੇ ਹੁੰਦੇ ਨੇ, ਦੋ ਜਾਣੇ ਤੇ ਦੁੱਧ ਛਕ ਰਹੇ ਹੁੰਦੇ ਨੇ ਤੇ ਇੱਕ ਜਾਣਾ ਉੱਥੋਂ ਕੋਲੇ ਕੱਢ ਕੱਢ ਕੇ ਤੇ ਖਾ ਰਿਹਾ ਹੁੰਦਾ। ਉਹਨਾਂ ਨੂੰ ਕਹਿੰਦਾ ਕਿ ਪਿੱਛੇ ਕੋਈ ਸਵਾਹ ਖਾਂਦਾ, ਇੱਥੇ ਅੰਗਿਆਰੇ ਖਾਂਦਾ, ਫਿਰ ਵੀ ਆਪਣਾ ਮਨ ਡਾਢਾ ਕਰਕੇ ਸਵਾਲ ਦੱਸਦਾ ਕਿ ਅੱਗੋਂ ਕਹਿੰਦਾ ਕਿ ਇਸ ਤੋਂ ਅੱਗੇ ਇੱਕ ਸੰਤ ਫਕੀਰ ਨੇ, ਉਹ ਸਾਡੇ ਸਾਰਿਆਂ ਦੇ ਗੁਰੂ ਨੇ ਤੇ ਉਹ ਤੈਨੂੰ ਜਵਾਬ ਦੇਣਗੇ। ਪਹਿਲਾਂ ਤਾਂ ਮਨ 'ਚ ਕਹਿੰਦਾ ਕਿ ਅੱਗੇ ਅੱਗੇ ਭੇਜੀ ਜਾਂਦੇ ਨੇ, ਚੱਲ ਮਨਾ ਘਰ ਚੱਲਦੇ ਹਾਂ। ਫਿਰ ਕਹਿੰਦਾ ਕਿ ਇੱਥੋਂ ਤੱਕ ਆ ਗਿਆ ਤੇ ਚੱਲ ਚੱਲਦੇ ਹਾਂ, ਅੱਗੇ ਜਾਂਦਾ ਹਾਂ। ਹੁਣ ਆਪਣਾ ਸਵਾਲ ਭੁੱਲ ਚੁੱਕਾ ਸੀ। ਹੁਣ ਮਨ 'ਚ ਖਿਆਲ ਸੀ ਕਿ ਕੋਈ ਸਵਾਹ ਖਾਂਦਾ ਪਿਆ ਕੋਈ ਕੋਲੇ ਖਾਂਦਾ ਪਿਆ, ਜਿਹੜੇ ਰੋਟੀ ਖਾਂਦੇ ਪਏ ਨੇ ਅੱਗੇ ਆਇਆ ਤੇ ਕੋਈ ਦੁੱਧ ਛਕਦਾ ਪਿਆ। ਸਾਰਾ ਕੁਛ ਦੇਖ ਕੇ ਉਹਨੂੰ ਪ੍ਰਣਾਮ ਕੀਤਾ। ਸੰਤ ਜੀ ਕਹਿੰਦੇ ਕਿ ਦੱਸੋ, ਇਸ ਤੋਂ ਪਿੱਛੋਂ ਜਦੋਂ ਆਉਂਦਿਆਂ ਸੀ ਤਿੰਨ ਜਾਣੇ ਬੈਠੇ ਸਨ। ਕਹਿੰਦੇ ਕਿ ਉਹ ਇੱਕ ਜਣਾ ਵਿੱਚੋਂ ਸਵਾਹ ਖਾਂਦਾ ਸੀ, ਦੋ ਪ੍ਰਸ਼ਾਦੇ ਅੱਗੇ ਖਾ ਰਹੇ ਸੀ, ਇੱਕ ਜਣਾ ਕੋਲੇ ਖਾਂਦਾ ਸੀ, ਦੋ ਜਣੇ ਦੁੱਧ ਪੀਂਦੇ ਸੀ। ਇਹ ਕਿਉਂ ਸੰਤ ਫਕੀਰ ਜੀ? ਕਹਿੰਦੇ ਕਿ ਸਭ ਆਪਣੀ ਕਰਨੀ ਕਰਕੇ ਭੋਗਦੇ ਪਏ ਨੇ, ਜਿਵੇਂ ਦਾ ਕੰਮ ਕੀਤਾ ਉਵੇਂ ਦਾ ਫਲ ਮਿਲਿਆ। ਹੁਣ ਤੂੰ ਹੀ ਦੇਖ ਲੈ, ਤੂੰ ਪਿੱਛੇ ਚੰਗੇ ਕਰਮ ਕੀਤੇ ਸਨ ਤੇ ਹੁਣ ਤੂੰ ਰਾਜਾ ਬਣ ਗਿਆ। ਕਹਿੰਦਾ ਹਾਂ, ਇਹੀ ਤਾਂ ਮੇਰਾ ਸਵਾਲ ਸੀ, ਮੈਂ ਰਾਜਾ ਕਿਵੇਂ ਬਣਿਆ? ਉਹ ਕਹਿੰਦਾ ਕਿ ਦੇਖ, ਜਦੋਂ ਪਿਛਲਾ ਜਾਮਾ ਸੀ ਨਾ, ਉਹ ਜਿੰਨੇ ਪਿੱਛੇ ਜਾਣੇ ਬੈਠੇ ਸਨ ਤਿੰਨ, ਉਹ ਫਿਰ ਤੋਂ ਅੱਗੇ ਆਇਆ, ਤਿੰਨ ਤੇ ਇੱਕ ਮੈਂ। ਕਹਿੰਦੇ ਕਿ ਆਪਾਂ, ਤੂੰ ਵੀ ਨਾਲ ਸੀ। ਕਹਿੰਦੇ ਕਿ ਆਪਾਂ ਅੱਠ ਜਾਣੇ ਇੱਕ ਥਾਂ ਉੱਤੇ ਬੈਠੇ ਹੋਏ ਸੀ। ਕਹਿੰਦੇ ਕਿ ਆਪਾਂ ਜਦੋਂ ਵੀ ਇੱਕ ਨਗਰ ਦੇ ਵਿੱਚ ਰਿਹਾ ਕਰਦੇ ਸੀ, ਉਸ ਨਗਰ 'ਚ ਕਹਿੰਦੇ ਕਿ ਜਮਾਂ ਕਾਲ ਵਰਗੇ ਹਾਲਾਤ ਹੋ ਗਏ। ਕਹਿੰਦਾ ਕਿ ਆਪਾਂ ਸਾਰੇ ਜਣੇ ਉਸ ਨਗਰ ਤੋਂ ਉੱਠ ਕੇ ਤੇ ਆਪਾਂ ਕੰਮ ਦੀ ਭਾਲ ਵਿੱਚ ਚਲੇ। ਕਹਿੰਦੇ ਕਿ ਕੰਮ ਕਿੱਥੋਂ ਮਿਲਣਾ ਸੀ, ਹਰ ਪਾਸਿਓਂ ਉਵੇਂ ਦੇ ਹਾਲਾਤ ਹੋਏ ਪਏ ਸਨ। ਕਹਿੰਦੇ ਕਿ ਤੁਰਦੇ ਤੁਰਦੇ ਆਪਾਂ ਵਾਹਵਾ ਅੱਗੇ ਆ ਗਏ ਤੇ ਕਹਿੰਦਾ ਕਿ ਉੱਥੇ ਇੱਕ ਘਰ ਬਣਦਾ ਪਿਆ ਸੀ, ਉਹਨਾਂ ਦੇ ਕੋਲ ਆਪਾਂ ਪ੍ਰਸ਼ਾਦਾ ਮੰਗਿਆ। ਉਹਨਾਂ ਕਿਹਾ ਕਿ ਤੁਹਾਨੂੰ ਪ੍ਰਸ਼ਾਦਾ ਤੇ ਮੈਂ ਦਿਆਂਗਾ, ਤੁਸੀਂ ਮੇਰੇ ਨਾਲ ਕੰਮ ਕਰਾ ਦਿਓ ਤੇ ਮੈਂ ਤੁਹਾਨੂੰ ਪ੍ਰਸ਼ਾਦਾ ਦੇਵਾਂਗਾ, ਪਰ ਯਾਦ ਰੱਖਿਓ ਤੁਸੀਂ ਇੰਨੇ ਜਾਣੇ ਹੋ, ਮੈਂ ਦੋ ਦੋ ਪ੍ਰਸ਼ਾਦੇ ਹੀ ਦੇਵਾਂਗਾ। ਆਪਾਂ ਸਾਰਿਆਂ ਨੇ ਹਾਮੀ ਭਰ ਦਿੱਤੀ। ਕਹਿੰਦੇ ਆਪਾਂ ਸਾਰਿਆਂ ਨੇ ਦੁਪਹਿਰ ਤੱਕ ਕੰਮ ਕਰਾਇਆ। ਦੁਪਹਿਰ ਬਾਅਦ ਉਹ ਸਾਰਿਆਂ ਲਈ ਦੋ ਦੋ ਪ੍ਰਸ਼ਾਦੇ ਲੈ ਕੇ ਤੇ ਆਏ। ਕਹਿੰਦੇ ਇੰਨੇ ਨੂੰ ਇੱਕ ਕੁੱਤੀ ਸੂਈ ਪਈ ਸੀ। ਕਹਿੰਦੇ ਉਹਨਾਂ ਆਪਣੇ ਜਵਾਕਾਂ ਦੇ ਨਾਲ ਰੋਂਦੀ ਕੁਰਲਾਉਂਦੀ ਉਸ ਪਾਸੇ ਨੂੰ ਆ ਰਹੀ ਸੀ। ਕਹਿੰਦੇ ਉਹ ਕੁੱਤੀ ਆਪਣੇ ਪੈਰ ਨੂੰ ਸੁੰਘਣ ਲੱਗੀ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਆਪਣੇ ਤੁਸੀਂ ਕਿਹਾ ਕਿ ਆਪਾਂ ਤੇ ਹੋਰ ਵੀ ਅੱਗੇ ਜਾ ਕੇ ਖਾ ਲਾਂਗੇ, ਪਰ ਇਹਨੂੰ ਤੁਸੀਂ ਆ ਦੋ ਪ੍ਰਸ਼ਾਦੇ ਦੁੱਧ ਪਾ ਦਿਓ। ਕਹਿੰਦਾ ਕਿ ਮੈਂ ਤੂੰ ਕੀ ਕੀਤਾ ਕਿ ਉਹ ਦੋ ਪ੍ਰਸ਼ਾਦੇ ਤੇ ਦੁੱਧ ਉਹਨੂੰ ਪਾ ਦਿੱਤਾ। ਕਹਿੰਦੇ ਕਿ ਮੈਂ ਥੋੜ੍ਹਾ ਜਿਹਾ ਦੁੱਧ ਥੋੜ੍ਹੀ ਰੋਟੀ ਉਹਨੂੰ ਪਾ ਦਿੱਤੀ। ਤੇਰੇ ਦੋ ਭਰਾਵਾਂ ਇੱਕ ਇੱਕ ਰੋਟੀ ਜਿਹੜੀ ਸੀ ਦੁੱਧ ਉਹ ਆਪ ਪੀ ਕੇ, ਕਹਿੰਦਾ ਜਿੰਨਾ ਜਿਹੜੀ ਰੋਟੀ ਖਾਂਦੇ ਸੀ ਉਹਨਾਂ ਵੀ ਅੱਧਾ ਅੱਧਾ ਹਿੱਸਾ ਦਿੱਤਾ। ਪਰ ਇੱਕ ਵਿੱਚੋਂ ਨੇ ਇੱਕ ਭਰਾ ਨੇ ਕਿਹਾ ਕਿ ਜੇ ਆਪਾਂ ਇਹਨੂੰ ਸਾਰਾ ਕੁਝ ਦੇ ਦਿਆਂਗੇ ਤੇ ਆਪਾਂ ਸੱਤਾਂ ਚੁੱਲ੍ਹਿਆਂ ਦੀ ਸਵਾਹ ਖਾਣੀ। ਕਹਿੰਦੇ ਅਗਲੇ ਨੇ ਕਿਹਾ ਕਿ ਜੇ ਇਹਨੂੰ ਦੇ ਦਿਆਂਗੇ ਤੇ ਆਪਾਂ ਕੀ ਕੋਲੇ ਖਾਣੇ। ਕਹਿੰਦੇ ਜਿਹਨੇ ਦੁੱਧ ਦਾਨ ਦਿੱਤਾ ਉਹਨੂੰ ਮਿਲਿਆ, ਤੂੰ ਦੁੱਧ ਵੀ ਦਿੱਤਾ, ਤੂੰ ਨਾਲੇ ਉਹਨੂੰ ਪ੍ਰਸ਼ਾਦੇ ਵੀ ਦਿੱਤੇ। ਇਸ ਕਰਕੇ ਉਹ ਜਿਹੜੀ ਕੁੱਤੀ ਸੀ, ਕਹਿੰਦੇ ਉਹਨੇ ਅਸੀਸ ਦਿੱਤੀ ਕਿ ਜਿਹਨੇ ਮੇਰਾ ਢਿੱਡ ਭਰਿਆ ਹੈ, ਪਰਮਾਤਮਾ ਉਹਦੇ ਅੰਨ ਤੇ ਧਨ ਦੇ ਭੰਡਾਰ ਭਰ ਦੇਣ, ਉਹਦੀ ਅਸੀਸ ਕਰਕੇ ਤੈਨੂੰ ਰਾਜ ਭਾਗ ਮਿਲਿਆ। ਕਹਿੰਦੇ ਕਿ ਰਾਜੇ ਨੇ ਜਦੋਂ ਇਹ ਸੁਣਿਆ, ਰਾਜਾ ਬੜਾ ਪ੍ਰਸੰਨ ਹੋਇਆ ਤੇ ਹੁਣ ਉਹਨੇ ਆਪਣੇ ਨਾਲ ਦਾ ਵਾਅਦਾ ਕਰ ਲਿਆ ਕਿ ਉਹਦੇ ਨਗਰ 'ਚ ਕੋਈ ਵੀ ਚਿੜੀ, ਜਨੌਰ, ਕੁੱਤਾ, ਕੋਈ ਮਨੁੱਖ ਕਦੇ ਕੋਈ ਭੁੱਖਾ ਨਹੀਂ ਸੌਵੇਗਾ, ਉਹ ਸਭ ਦੇ ਢਿੱਡ ਭਰ ਕੇ ਹੀ ਸੌਏਗਾ।
ਕਹਿੰਦੇ ਹੁਣ ਉਹਦੇ ਪੂਰੇ ਨਗਰ ਦੇ ਵਿੱਚ ਅੰਨ ਦਾ ਦਾਨ ਹੋਣ ਲੱਗਾ ਤੇ ਰਾਜੇ ਨੇ ਹੁਣ ਸਭ ਨੂੰ ਇਹ ਕਹਿਣ ਲੱਗਾ ਕਿ ਆਪਣੇ ਘਰੋਂ ਜਦੋਂ ਦਿਨ ਤਿਉਹਾਰ ਹੋਵੇ, ਆਪਾਂ ਸਫਾਈ ਕਰਕੇ ਅਣਚਾਹੀਆਂ ਚੀਜ਼ਾਂ ਆਪਣੇ ਘਰੋਂ ਬਾਹਰ ਕੱਢਦੇ ਹਾਂ, ਤਾਂ ਉਦੋਂ ਇਹ ਇੱਕ ਚੀਜ਼ ਵੀ ਜ਼ਰੂਰ ਬਾਹਰ ਕੱਢਿਆ ਕਰੋ, ਉਹ ਹੈ ਲਾਲਚ। ਲਾਲਚ ਨੂੰ ਉਸ ਦਿਨ ਆਪਣੇ ਘਰੋਂ ਧੱਕੇ ਦੇ ਕੇ ਬਾਹਰ ਕੱਢੋ, ਸਬਰ ਸੰਤੋਖ ਨੂੰ ਆਪਣੇ ਘਰ ਲੈ ਕੇ ਆਓ। ਕਹਿੰਦੇ ਕਿ ਇਸ ਤਰ੍ਹਾਂ ਹੁਣ ਪੂਰੇ ਨਗਰ ਵਿੱਚ ਅਮਨ ਸ਼ਾਂਤੀ ਸੁੱਖ ਦਾ ਵਾਸਾ ਹੋਇਆ। ਜਿੱਥੇ ਦਾਨ ਪੁੰਨ ਹੁੰਦਾ, ਉੱਥੇ ਘਰ ਅੰਨ ਧਨ ਦੇ ਭੰਡਾਰ ਹੁੰਦੇ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਜੇਕਰ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।